ਤੇ ਨੌਜਵਾਨ ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ। ਚੱਲਦੀਆਂ ਗੋਲੀਆਂ ਵੀ ਮਾਰੀਆਂ ਗਈਆਂ ਫੌਜ ਵੱਲੋਂ, ਬੰਬ ਵੀ ਸੁੱਟੇ ਗਏ, ਨੌਜਵਾਨ ਸ਼ਾਂਤੀ ਬਣਾਉਂਦੇ ਰਹਿ ਗਏ, ਹੱਥ ਹੀ ਜੋੜਦੇ ਰਹਿ ਗਏ। ਪਰ ਸਰਕਾਰ ਇਹਨੂੰ ਬਦਨਾਮ ਕਰਨਾ ਚਾਹੁੰਦੀ, ਇਹਨੂੰ ਇੱਕ ਧਰਮ ਦੀ ਰੰਗਤ ਦੇਣਾ ਚਾਹੁੰਦੀ। ਪਰ ਜਿਹੜੇ ਲੋਕ ਨੇ ਜਾਂ ਨੌਜਵਾਨ ਨੇ, ਇਹਨਾਂ ਪੱਤੇ ਕੁੱਟੇ ਨੇ ਸਰਕਾਰ ਦੇ। ਉਹਨਾਂ ਹਰਿਆਣੇ, ਆਪਣੇ ਪੰਜਾਬ, ਭਾਰਤ ਦੇ ਕਿਸਾਨਾਂ ਦਾ ਏਕਤਾ ਬਣਾਈ ਆ। ਉਹਨਾਂ ਆਖਿਆ ਵੀ ਇੱਥੇ ਹਿੰਦੂ ਵੀ ਇਹ ਸੰਘਰਸ਼ ਕਰ ਰਿਹਾ, ਇੱਥੇ ਮੁਸਲਮਾਨ ਵੀ, ਇੱਥੇ ਸਿੱਖ ਵੀ, ਇਹ ਕੋਈ ਧਰਮ ਦੀ ਗੱਲ ਨਹੀਂ। ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਸਾਡਾ ਇੱਕ ਨੌਜਵਾਨ ਸ਼ਹੀਦ ਹੋਇਆ ਤੇ ਬੰਬ ਮਾਰੇ ਜਾ ਰਹੇ, ਜਿਹੜੇ ਛਰੇ ਲੱਗ ਰਹੇ। ਤੁਸੀਂ ਵੀ ਇੱਥੇ ਮੀਡੀਆ ਕਵਰ ਚੁਣ ਚੁਣ ਕੇ ਮੀਡੀਆ ਕਵਰ ਜੋ ਕਰਦਾ, ਉਹਨੂੰ ਵੀ ਟਾਰਗੇਟ ਕੀਤਾ ਜਾ ਰਿਹਾ। ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਇਹਨੂੰ ਖੱਟਰ ਨੂੰ। ਅਸੀਂ ਆਪਣੇ ਆਪੇ ਨੌਜਵਾਨ ਮਾਰ ਲਏ। ਇਹ ਇੱਥੇ ਵੀਡੀਓ ਤੇ ਨਹੀਂ ਝੂਠ ਮਾਰਦੀਆਂ, ਜੋ ਕੈਮਰੇ 'ਚ ਕੈਦ ਹੋਗਾ, ਤੁਹਾਡੇ ਸ਼ਰੇਆਮ ਦਿਖੀ ਜਾਂਦੇ ਆ ਵੀ ਤੁਹਾਡੇ ਜਿਹੜੇ ਉਧਰੋਂ ਫੋਰਸਾਂ ਉਹ ਗੋਲੀ ਚਲਾਈ ਜਾਂਦੀਆਂ, ਤੁਹਾਡੇ ਪ੍ਰਾਈਵੇਟ ਬੰਦੇ ਬਾਰਡਰ ਦੇ ਲਾਗੇ ਉਹ ਗੋਲੀ ਚਲਾਈ ਜਾਂਦੇ।
ਅਸੀਂ ਇਸ ਵੇਲੇ ਮੌਜੂਦ ਹਾਂ ਖਨੌਰੀ ਬਾਰਡਰ ਵਿਖੇ। ਤਾਂ ਦੱਸ ਦਈਏ ਕਿ ਕੱਲ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਹਿੰਸਾ ਜਿਹੜੀ ਕੀਤੀ ਗਈ ਹੈ ਇੱਥੇ, ਜੋ ਕਹਿ ਸਕਦੇ ਹਾਂ ਕਿ ਅਥਰੂ ਗੈਸ ਦੇ ਗੋਲੇ ਜੋ ਕਿਸਾਨਾਂ ਦੇ ਉੱਤੇ ਵਰਾਏ ਗਏ ਨੇ, ਤਾਂ ਉਸ ਮੌਕੇ, ਉਸ ਸਮੇਂ ਦੇ ਵਿੱਚ ਜਿਹੜੀ ਜਥੇਬੰਦੀ ਸਭ ਤੋਂ ਮੋਹਰੇ ਸੀਗੀ, ਕਿਉਂਕਿ ਜਿੱਥੇ ਨੌਜਵਾਨ ਵੀਰ ਮੌਜੂਦ ਸਨ, ਉਹਨਾਂ ਦੇ ਨਾਲ ਇੱਕ ਜਿਹੜੀ ਜਥੇਬੰਦੀ ਸੀਗੀ ਜਿਹੜੀ ਸਭ ਤੋਂ ਅੱਗੇ ਸੀਗੀ, ਤੇ ਉਹਨਾਂ ਦੇ ਜਿਹੜੇ ਆਗੂ ਨੇ ਪਲਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਤਾਂ ਕਿਵੇਂ ਵੇਖਦੇ, ਕਿਉਂਕਿ ਕੱਲ ਸਭ ਤੋਂ ਮੋਹਰੇ ਤੁਸੀਂ ਸੀਗੇ, ਤੁਹਾਡੇ ਨਾਲ ਜਥੇਬੰਦੀਆਂ ਸਨ, ਨਾਲ ਨੌਜਵਾਨ ਵੀਰ ਵੀ ਸਨ, ਪਰ ਹਾਲਾਤ ਕਿੱਦਾਂ ਦੇ ਸੀਗੇ? ਸਰਕਾਰ ਵੱਲੋਂ ਜਿਸ ਤਰੀਕੇ ਦਾ ਵਤੀਰਾ ਜੋ ਕਿਸਾਨਾਂ ਦੇ ਨਾਲ ਕੀਤਾ ਗਿਆ, ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਜਿੱਦਾਂ ਨੌਜਵਾਨ ਤੁਸੀਂ ਹੁਣ ਵੀ ਵੇਖ ਰਹੇ ਜੋ ਇਹ ਵਲੰਟੀਅਰ ਲਾ ਕੇ ਸ਼ਾਂਤੀ ਬਣਾ ਰਹੇ, ਕੱਲ ਵੀ ਇਹ ਸ਼ਾਂਤੀ ਬਣਾ ਰਹੇ। ਕੱਲ ਵੀ ਨੌਜਵਾਨ ਚੈਨ ਬਣਾ ਕੇ ਬਿਲਕੁਲ ਸ਼ਾਂਤੀ। ਜਿਹੜਾ ਸਰਕਾਰ ਦੇ ਆਰਆਰਐਸ ਦੇ ਬੰਦੇ ਹਰਿਆਣੇ ਵੱਲੋਂ ਟਪਾਏ ਜਾਂਦੇ ਆ 15 ਤੋਂ 20 ਜਾਣੇ, ਉਹ ਇੱਧਰ ਆਉਂਦੇ ਨੇ, ਉਹ ਫੌਜ ਨੂੰ ਕੁਝ ਕਹਿੰਦੇ ਨੇ, ਉਹਦਾ ਪਤਾ ਨਹੀਂ ਲੱਗ। ਜਦੋਂ ਹੀ ਪਾਣੀ ਦੀਆਂ ਬੁਛਾੜਾਂ ਬੰਬ ਸੁੱਟਣ ਲੱਗ, ਉਹ ਨਾਲ ਦੀ ਨਾਲ ਹੀ ਉੱਧਰ ਟਪਾਏ ਜਾਂਦੇ ਨੇ। ਤੇ ਨੌਜਵਾਨ ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ। ਚੱਲਦੀਆਂ ਗੋਲੀਆਂ ਵੀ ਮਾਰੀਆਂ ਗਈਆਂ ਫੌਜ ਵੱਲੋਂ, ਬੰਬ ਵੀ ਸੁੱਟੇ ਗਏ, ਨੌਜਵਾਨ ਸ਼ਾਂਤੀ ਬਣਾਉਂਦੇ ਰਹਿ ਗਏ, ਹੱਥ ਹੀ ਜੋੜਦੇ ਰਹਿ ਗਏ। ਜਿਹੜੀਆਂ ਕੋਈ ਪਰਾਲੀ ਨੂੰ ਕਹਿ ਰਹੇ ਆ ਧੂੰਆਂ ਕੀਤਾ, ਇਹ ਸਾਰਾ ਆਰਆਰਐਸ ਦੇ ਬੰਦਿਆਂ ਨੇ ਕੀਤਾ, ਕੋਈ ਨੌਜਵਾਨਾਂ ਦਾ ਉਹਦੇ ਵਿੱਚ ਨਹੀਂ ਇੱਕ ਗੱਲ। ਨੌਜਵਾਨ ਸਿਰਫ ਅੱਜ ਵੀ ਨੌਜਵਾਨ ਜਾਬਤੇ 'ਚ ਆ, ਜਿੱਦਣ ਦੇ ਆਏ ਉਦਣ ਦੇ ਨੌਜਵਾਨ ਜਾਬਤੇ। ਪਰ ਸਰਕਾਰ ਇਹਨੂੰ ਬਦਨਾਮ ਕਰਨਾ ਚਾਹੁੰਦੀ, ਇਹਨੂੰ ਇੱਕ ਧਰਮ ਦੀ ਰੰਗਤ ਦੇਣਾ ਚਾਹੁੰਦੀ। ਪਰ ਜਿਹੜੇ ਲੋਕ ਨੇ ਜਾਂ ਨੌਜਵਾਨ ਨੇ, ਇਹਨਾਂ ਪੱਤੇ ਕੁੱਟੇ ਨੇ ਸਰਕਾਰ ਦੇ। ਉਹਨਾਂ ਹਰਿਆਣੇ, ਆਪਣੇ ਪੰਜਾਬ, ਭਾਰਤ ਦੇ ਕਿਸਾਨਾਂ ਦਾ ਏਕਤਾ ਬਣਾਈ ਆ। ਉਹਨਾਂ ਆਖਿਆ ਵੀ ਇੱਥੇ ਹਿੰਦੂ ਵੀ ਇਹ ਸੰਘਰਸ਼ ਕਰ ਰਿਹਾ, ਇੱਥੇ ਮੁਸਲਮਾਨ ਵੀ, ਇੱਥੇ ਸਿੱਖ ਵੀ, ਇਹ ਕੋਈ ਧਰਮ ਦੀ ਗੱਲ ਨਹੀਂ। ਇਹ ਤੇ ਕਿੱਤੇ ਨਾਲ ਜੁੜੇ ਹੋਏ ਲੋਕ ਆਏ ਨੇ। ਇਸ ਕਰਕੇ ਸਰਕਾਰ ਜਿਹੜਾ ਇਹਨਾਂ ਨੂੰ ਕੁੱਟਣਾ ਚਾਹੁੰਦੀ, ਪੱਟਾਂ ਤੇ ਥਾਪੀਆਂ ਕਿਉਂ ਮਾਰੀਆਂ ਜਾ ਰਹੀਆਂ? ਜੈ ਸ਼੍ਰੀ ਰਾਮ ਦੇ ਨਾਅਰੇ ਕਿਉਂ ਲੱਗ ਰਹੇ? ਸਾਡੇ 'ਚ ਵੀ ਹਿੰਦੂ ਵੀਰ ਬਹੁਤ ਆ ਜਿਹੜੇ ਸੰਘਰਸ਼ ਕਰਦੇ। ਇਸ ਕਰਕੇ ਇਧਰੋਂ ਇਹ ਵੀ ਨਾਅਰੇ ਲਾਉਣ ਤੇ ਆਪਾਂ ਨੂੰ ਇੱਕ ਰੰਗਤ ਦੇ ਸਕੇ ਤੇ ਇਹਨਾਂ ਨੂੰ ਕੁੱਟ ਕੇ ਮਾਰ ਕੇ ਤੇ ਪਛਾਣ ਕਰ ਸਕੇ। ਪਰ ਨੌਜਵਾਨ ਸਿਆਣੇ, ਉਹਨਾਂ ਨੇ ਕੋਈ ਨਾਅਰਾ ਨਹੀਂ ਲਾਇਆ। ਉਹਨਾਂ ਆਖਿਆ ਵੀ ਇਹ ਆਪਾਂ ਨੂੰ ਮਤਲਬ ਇਹ ਉਹ ਕਰਦੇ ਨੇ ਵੀ ਜਿਹੜਾ ਇਹ ਲੋਕ ਜਿਹੜੇ ਭੜਕਣ ਤੇ ਆਪਾਂ ਨੈਸ਼ਨਲ ਮੀਡੀਆ ਤੇ ਵਿਖਾ ਸਕੀਏ, ਪਰ ਲੋਕਾਂ ਨੇ ਕੱਲ ਸਾਰੇ ਸਰਕਾਰ ਦੇ ਪੱਤੇ ਕੁੱਟੇ, ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਸਾਡਾ ਇੱਕ ਨੌਜਵਾਨ ਸ਼ਹੀਦ ਹੋਇਆ, ਬੰਬ ਮਾਰੇ ਜਾ ਰਹੇ, ਜਿਹੜੇ ਛਰੇ ਲੱਗ ਰਹੇ। ਤੁਸੀਂ ਵੀ ਇੱਥੇ ਮੀਡੀਆ ਕਵਰ ਚੁਣ ਚੁਣ ਕੇ ਮੀਡੀਆ ਕਵਰ ਜੋ ਕਰਦਾ ਉਹਨੂੰ ਵੀ ਟਾਰਗੇਟ ਕੀਤਾ ਜਾ ਰਿਹਾ। ਤੇ ਹੁਣ ਬਦਨਾਮ ਇਹ ਸਰਕਾਰ ਦੇ ਪਲਾਨਡ ਕੰਮ ਹੀ। ਇਹ ਖੱਟਰ ਦਾ ਬਿਆਨ ਵੇਖੋ ਵੀ ਜੇ ਕਿਸਾਨ ਬੈਰੀਕੇਡ ਤੋੜ ਦੇਣਗੇ, ਮੈਂ ਆਪਣੀਆਂ ਮੁੱਛਾਂ ਕਟਾ ਲੂੰ, ਇਹ ਮੈਂ ਗਵਰਨਮੈਂਟ ਤੋਂ ਅਸਤੀਫਾ ਦੇ ਦੂੰ, ਮੁੱਖ ਮੰਤਰੀਸ਼ਿਪ ਤੋਂ। ਐਡਾ ਬਿਆਨ ਦੇਣਾ ਇੱਕ ਰਾਜ ਦੇ ਮੁੱਖ ਮੰਤਰੀ ਨੂੰ ਕਿੱਡੀ ਮਾੜੀ ਗੱਲ ਆ ਵੀ ਇਹ ਕਿਸਾਨ ਹੈ, ਭਾਰਤ ਦਾ ਅੰਨਦਾਤਾ, ਪੰਜਾਬ ਦਾ ਅੰਨਦਾਤਾ, ਇਹ ਆਪਣੀਆਂ ਮੰਗਾਂ ਮਨਾਉਣ ਨੂੰ ਜਾਣੇ। ਜੋ ਸੰਵਿਧਾਨ ਤੇ ਸਾਨੂੰ ਕਿੱਥੇ ਗਿਆ ਸੰਵਿਧਾਨ, ਕਿੱਥੇ ਗਿਆ ਹਾਈ ਕੋਰਟ, ਸੁਪਰੀਮ ਕੋਰਟ ਕਿੱਥੇ ਗਈ? ਕੱਲ ਤੱਕ ਨੰਗਾ ਨਾਚ ਹੋਇਆ ਸਰਕਾਰੀ ਗੁੰਡਿਆਂ ਵੱਲੋਂ, ਗੋਲੀਆਂ ਮਾਰੀਆਂ ਗਈਆਂ, ਕਿੱਥੇ ਕੋਈ ਹੁਣ ਨੋਟ, ਹੁਣ ਕਿੱਥੇ ਗਈ ਸੁਪਰੀਮ ਕੋਰਟ? ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ, ਕੋਈ ਨਹੀਂ ਪੁੱਛਣ ਵਾਲਾ ਬਈ। ਇਹ ਜਿਹੜੇ ਜੋ ਬੀਜੇਪੀ ਕਰ ਰਹੀ ਹੈ ਨਾ ਸਾਰੇ ਦੇਸ਼ ਦੇ ਵਿੱਚ, ਲੋਕਾਂ ਦੇ ਅਗਾੜੀ ਅਪੀਲ ਆ ਵੀ ਆਪਾਂ ਉੱਠ ਖੜੇ ਹੋਈਏ ਸ਼ਾਂਤਮਈ। ਆ ਇਹ 13 ਤਰੀਕ ਦੇ ਆਏ ਆ ਨੌਜਵਾਨ, ਉਦੋਂ ਦੇ ਸ਼ਾਂਤਮਈ, ਨੌਜਵਾਨ ਨੂੰ ਬਦਨਾਮ ਕਰਨਾ ਚਾਹੁੰਦੇ। ਨੌਜਵਾਨਾਂ ਨੇ ਇਹਨਾਂ ਦੇ ਕੱਲ ਪੱਤੇ ਕੁੱਟੇ ਤੇ ਗਾਂਹ ਵੀ ਕੁੱਟਾਂਗੇ। ਕਿਸਾਨ ਆਗੂਆਂ ਦੇ ਹਦਾਇਤਾਂ 'ਚ, ਅੱਜ ਵੀ ਹਦਾਇਤਾਂ 'ਚ, ਕੱਲ ਵੀ ਹਦਾਇਤਾਂ 'ਚ। ਇਹ ਆਰਐਸਐਸ ਦੇ ਗੁੰਡੇ ਉਧਰੋਂ ਟਪਾਉਂਦੇ ਆ, ਹਰਕਤ ਕਰਕੇ ਉਹਨਾਂ ਨੂੰ ਉਧਰ ਟਪਾ ਲੈਂਦੇ ਆ ਤੇ ਬਦਨਾਮ ਸਾਡੇ ਨੌਜਵਾਨਾਂ ਨੂੰ ਕਰਦੇ ਆ।
ਜਿਸ ਤਰੀਕੇ ਦੇ ਨਾਲ ਮਾਹੌਲ ਜਿਹੜਾ ਸਿਰਜਿਆ ਗਿਆ, ਤਾਂ ਉਸ ਦੇ ਨਾਲ ਨਾਲ ਕਿਹਾ ਜਾ ਰਿਹਾ ਕਿ ਕਈ ਜਿਹੜੇ ਨੌਜਵਾਨ ਹੈ ਉਹ ਵੀ ਇਧਰੋਂ ਲੈ ਕੇ ਜਾਏ ਗਏ, ਉਹ ਲੈ ਕੇ ਗਈ ਹੈ ਜਿਹੜਾ ਪ੍ਰਸ਼ਾਸਨ ਲੈ ਕੇ ਗਿਆ।
ਉਹ ਨੌਜਵਾਨ ਜਿਹੜੇ ਵਲੰਟੀਅਰ ਬਣੇ ਸੀ ਨਾ, ਜਿਹੜੇ ਸ਼ਾਂਤੀ ਕਹਿ ਰਹੇ ਸੀ ਵੀ ਸ਼ਾਂਤੀ ਸ਼ਾਂਤੀ ਨਾ ਆਪਣੇ ਸਾਡੇ ਨੌਜਵਾਨਾਂ ਨੂੰ ਪਿੱਛੇ ਕਰੇ, ਉਹਨਾਂ ਨੂੰ ਬੋਰੀਆਂ 'ਚ ਪਾਇਆ ਗਿਆ, ਉਹਨਾਂ ਦੇ ਚੱਡੇ ਪਾੜੇ ਗਏ, ਉਹਨਾਂ ਦੀਆਂ ਲੱਤਾਂ ਤੋੜੀਆਂ ਗਏ। ਇਹ ਹਰਿਆਣੇ ਤੋਂ ਵੀਰ ਹਿੰਦੂ ਵੀਰ ਆ, ਇਹ ਸੰਘਰਸ਼ ਕਰ ਇੱਥੇ ਕਿੱਤੇ ਦੀ ਲੜਾਈ ਆ। ਇਹ ਲੋਕ ਕਿੱਤੇ ਦੀ ਲੜਾਈ ਵੀ ਸਾਨੂੰ ਐਮਐਸਪੀ ਦੀ ਗਰੰਟੀ ਚਾਹੀਦੀ, ਸਾਡਾ ਕਰਜ਼ਾ ਮਾਫ ਹੋਣਾ ਚਾਹੀਦਾ। ਜੋ ਬੀਜੇਪੀ ਦੇ ਗੱਲ ਦੇ ਵਿੱਚ ਆ ਨਾ ਵੀ ਧਰਮ ਦੇ ਨਾਂ ਤੇ ਲੋਕ ਕੁੱਟਦੇ ਨੇ, ਧਰਮ ਦੇ ਨਾਂ ਤੇ ਦੰਗੇ ਕਰਾਉਣੇ, ਇਹ ਨੌਜਵਾਨ ਪੰਜਾਬੀ ਬਹੁਤ ਸਿਆਣੇ ਆ। ਜਿੰਨੇ ਮੋਦੀ ਕਿਸੇ ਕੋ ਨਹੀਂ ਗੋਡਣੀਆਂ ਲਵਾਉਂਦਾ, ਪੰਜਾਬੀਆਂ ਨੇ ਅੱਗੇ 20 ਵਾਲਾ ਸੰਘਰਸ਼ ਜਿੱਤ ਕੇ ਲਵਾਈਆਂ, ਹੁਣ ਵੀ ਲਵਾਵਾਂਗੇ, ਜੋ ਮਰਜ਼ੀ ਕਰ ਲੈ। ਕੱਲ ਇੰਨਾ ਅਤਿਆਚਾਰ ਹੋ ਰਿਹਾ ਹੈ, ਕੋਈ ਕਿਸਾਨ ਸਿਰਫ ਫਿਰ ਵੀ ਅਪੀਲ ਸ਼ਾਂਤੀ ਦੀ ਕਰ ਰਹੇ, ਨੌਜਵਾਨ ਵੀ ਸ਼ਾਂਤੀ ਦੀ ਕਰ ਰੋ ਰਹੇ। ਇੱਕ ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਸਰਕਾਰ ਜਿੱਡਾ ਮਰਜ਼ੀ ਜ਼ਬਰ ਢਾਲੇ, ਇਹ ਸ਼ਾਂਤ ਤੇ ਸ਼ਾਂਤੀ ਰਹਿਣਗੇ ਲੋਕ।
ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਮੀਡੀਆ ਨੂੰ ਵੀ 1 ਕਿਲੋਮੀਟਰ ਪਿੱਛੇ ਜੋ ਖੜਨ ਦੀ ਜੋ ਹਦਾਇਤਾਂ ਦੇ ਦਿੱਤੀਆਂ ਗਈਆਂ ਸਨ, ਤਾਂ ਮਨਸ਼ਾ ਕੀ ਜਾਪਦੀ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਇੰਨਾ ਤਸ਼ੱਦਦ ਜੋ ਕੱਲ ਕੀਤਾ ਗਿਆ, ਇੱਕ ਨੌਜਵਾਨ ਵੀਰ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਉਹ ਵੀ ਆਪਣੀ ਜਾਨ ਤੋਂ ਹੱਥ ਗਵਾ ਬੈਠਾ, ਤਾਂ ਇੱਕੋ ਦਮ ਫਾਇਰਿੰਗ ਕਰਨੀ, ਇੱਕੋ ਦਮ, ਕਿਉਂਕਿ ਸ਼ਾਂਤਮਈ ਢੰਗ ਨਾਲ ਖੜੇ ਸਨ ਕੋਈ ਵੀ ਨੌਜਵਾਨ, ਕਿਉਂਕਿ ਤੁਸੀਂ ਸਭ ਤੋਂ ਮੋਹਰੇ ਜੋ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਪਾਰਟੀ ਦੇ ਜੋ ਤੁਸੀਂ ਕਹਿ ਰਹੇ ਹੋ ਕਿ ਪ੍ਰਧਾਨ ਹੋ, ਮੋਹਤਬਰ ਬੰਦੇ ਹੋ, ਤਾਂ ਤੁਸੀਂ ਅੱਗੇ ਗਏ ਹੋ, ਤਾਂ ਕੀ ਕੋਈ ਕਿਸਾਨ ਉਹਨਾਂ ਦੇ ਲਾਗੇ ਤੱਕ ਵੀ ਪਹੁੰਚ ਸਕਿਆ ਸੀ ਕਿ ਜਾਂ ਪਹਿਲਾਂ ਹੀ ਉਹਨਾਂ ਨੇ ਇਦਾਂ ਫਾਇਰਿੰਗ ਕਰਤੀ ਸੀ?
ਨਹੀਂ ਨਹੀਂ, ਉਹ ਉੱਥੇ ਉਹ ਜਿੱਥੇ ਆਪਣਾ ਲੱਗਾ ਵਾ ਖੰਭਾ ਬੈਰੀਕੇਡ ਜਿਹਾ, ਉਹ ਤੋਂ ਰਹੇ ਸੀ। ਇਹਨਾਂ ਜਾਣ ਕੇ ਪਾਣੀ ਦੀਆਂ ਬੁਛਾੜਾਂ ਕੀਤੀਆਂ, ਜਾਣ ਕੇ ਗੋਲੇ ਮਾਰਨੇ ਚਾਲੂ ਕਰਤੇ। ਜਿਹੜੀ ਗੱਲ 1 ਕਿਲੋਮੀਟਰ ਦੇ ਉੱਪਰ ਇਹਨਾਂ ਨੇ ਪਹਿਲੋਂ ਮਨਸ਼ਾ ਧਾਰ ਲਈ ਵੀ ਇਹਨਾਂ ਨੂੰ ਯੋਜਨਾ ਬੰਦ ਸੀ ਮਨਸ਼ਾ ਵੀ ਇਹਨਾਂ ਨੂੰ ਆਪਾਂ ਕਵਾਂਗੇ ਵੀ ਇੱਕ ਧਰਮ ਦੇ ਲੋਕ ਅੱਗੇ ਵੱਧ ਰਹੇ, ਆਪਾਂ ਇਹਨਾਂ ਨੂੰ ਰੋਕਿਆ, ਗੋਲੀਆਂ ਮਾਰਾਂਗੇ, ਬੰਬ ਮਾਰਾਂਗੇ, ਇਹ ਲੋਕਾਂ ਨੂੰ ਕੁੱਟਾਂਗੇ, ਕੁੱਟ ਕੇ ਇਥੋਂ ਭਜਾਵਾਂਗੇ। ਤੇ ਮੀਡੀਆ ਜਿਹੜਾ ਕਵਰ ਕਰ ਰਿਹਾ ਹੈ ਨਾ, ਉਹਨਾਂ ਨੂੰ ਚੁਣ ਚੁਣ ਕੇ, ਬਹੁਤ ਵੀਡੀਓ ਨੈਟ ਤੇ ਤੁਰੀਆਂ ਫਿਰਦੇ, ਚੁਣ ਚੁਣ ਕੇ ਟਾਰਗੇਟ ਕੀਤਾ ਜਾ ਰਿਹਾ ਵੀ ਇਹ ਕਿਉਂ ਕਵਰ ਕਰ ਰਹੇ। ਕੱਲ ਪ੍ਰਾਈਵੇਟ ਬੰਦੇ ਵੀ ਫੋਰਸਾਂ 'ਚ ਵੜੇ ਗਏ, ਉਹਨਾਂ ਦੀ ਵਰਦੀ ਵੇਖ ਲਓ, ਜੀਨ ਦੀਆਂ ਪੈਂਟਾਂ ਪਾਈਆਂ, ਆਰਐਸਐਸ ਦੇ ਗੁੰਡਿਆਂ ਤੋਂ ਕਟਵਾਏ ਗਏ, ਉਹਨਾਂ ਸ਼ਰਾਬਾਂ ਪੀਤੀਆਂ, ਸ਼ਰਾਬਾਂ ਸਾਡੇ ਬਜ਼ੁਰਗਾਂ ਨੂੰ ਕੁੱਟਦੇ, ਸ਼ਰਾਬਾਂ ਨਾਲ ਡਿੱਗਦੇ ਫਿਰਦੇ ਸੀ ਇੱਥੇ, ਸ਼ਰਾਬਾਂ ਨਸ਼ੇ ਕਰਕੇ। ਇਹ ਕਿੱਧਰ ਦਾ ਕਾਨੂੰਨ ਆ ਯਾਰ? ਇੱਕ ਫੋਰਸ ਦੀ ਵਰਦੀ ਪਵਾ ਕੇ, ਅਬ ਸਿਰਫ ਜੈਕਟ ਪਵਾ ਕੇ ਤੇ ਪੈਂਟ ਉਹਨੂੰ ਪ੍ਰਾਈਵੇਟ ਪਵਾ ਕੇ ਤੇ ਲੋਕਾਂ ਨੂੰ ਕਟਾਉਣਾ, ਇਹ ਕਿੱਧਰ ਦਾ ਕਾਨੂੰਨ ਹੈ? ਹੁਣ ਕਿੱਥੇ ਮੈਂ ਤੇ ਫੇਰ ਦੁਬਾਰਾ ਦੁਬਾਰਾ ਹਾਈ ਕੋਰਟ, ਸੁਪਰੀਮ ਕੋਰਟ ਕਿੱਥੇ ਗਈ ਆ? ਕੋਈ ਨਹੀਂ ਇਹਨਾਂ ਨੂੰ ਕਾਨੂੰਨ। ਕਿੱਥੇ ਗਿਆ ਭਾਰਤ ਦਾ ਸੰਵਿਧਾਨ? ਮਾੜੇ ਬੰਦੇ ਲਈ ਤੇ ਉਸੇ ਵੇਲੇ ਲਾਗੂ ਹੋ ਜਾਂਦਾ, ਕੋਈ ਜਥੇਬੰਦੀ ਉਸੇ ਵੇਲੇ ਲਾਗੂ ਕਰਦੇ। ਹੁਣ ਕਿੱਥੇ ਗਿਆ ਸਾਡਾ ਨੌਜਵਾਨ ਦੀ ਕਿੱਥੇ ਕਤਲ ਦਾ ਪਰਚਾ? ਖੱਟਰ ਸਰਕਾਰ ਤੇ ਹੋਣਾ ਚਾਹੀਦਾ। ਪੰਜਾਬ ਦੀ ਹੱਦ 'ਚ ਮਾਰ ਕੇ ਗਏ ਆ। ਇਹ ਸੀਐਮ ਤੇ ਵੀ ਸਵਾਲ ਆ, ਪੰਜਾਬ ਮੁੱਖ ਮੰਤਰੀ ਪੰਜਾਬ ਤੇ ਵੀ ਪਰਚਾ ਦਰਜ ਕਰਾਵੇ ਸੀਐਮ ਤੇ। ਸਾਡੇ ਨੌਜਵਾਨ ਸ਼ਾਂਤਮਈ ਨੂੰ ਗੋਲੀ ਮਾਰ ਕੇ ਗਏ ਨੇ।
ਇਹਦੇ ਨਾਲ ਹੀ ਪਰ ਹਰਿਆਣਾ ਸਰਕਾਰ ਦਾ ਕਹਿਣਾ ਹੈ ਕਿ ਸਾਡਾ ਇਹਦੇ 'ਚ ਕੋਈ ਕਸੂਰ ਨਹੀਂ ਹੈ, ਕਿਉਂਕਿ ਉਹਨਾਂ ਨੇ ਵੀ ਸਵੇਰੇ ਕੋਈ ਬਿਆਨ ਉਹਨਾਂ ਦਾ ਵੀ ਜਾਰੀ ਹੋਇਆ ਕਿ ਜਿਸ 'ਚ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਇਹੋ ਜਿਹਾ ਕੁਝ ਨਹੀਂ ਆ, ਉਧਰੋਂ ਹੀ ਜਿਹੜਾ ਉਧਰੋਂ ਹੀ ਫਾਇਰਿੰਗ ਹੋਈ ਆ, ਉਧਰੋਂ ਹੀ ਕਿਸੇ ਨੇ ਸ਼ਰਾਰਤ।
ਆਪਾਂ ਆਪਣੇ ਨੌਜਵਾਨ ਆਪੇ ਮਾਰ ਲਏ ਯਾਰ। ਕਿਹੋ ਜਿਹਾ ਮੁੱਖ ਮੰਤਰੀ, ਐਡਾ ਝੂਠਾ ਮੁੱਖ ਮੰਤਰੀ, ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਇਹਨੂੰ ਖੱਟਰ ਨੂੰ। ਅਸੀਂ ਆਪਣੇ ਆਪੇ ਨੌਜਵਾਨ ਮਾਰ ਲਏ। ਇਹ ਇੱਥੇ ਵੀਡੀਓ ਤੇ ਨਹੀਂ ਝੂਠ ਮਾਰਦੀਆਂ, ਜੋ ਕੈਮਰੇ 'ਚ ਕੈਦ ਹੋਗਾ ਤੁਹਾਡੇ ਸ਼ਰੇਆਮ ਦਿਖੀ ਜਾਂਦੇ ਆ ਵੀ ਤੁਹਾਡੇ ਜਿਹੜੇ ਉਧਰੋਂ ਫੋਰਸਾਂ ਉਹ ਗੋਲੀ ਚਲਾਈ ਜਾਂਦੀਆਂ, ਤੁਹਾਡੇ ਪ੍ਰਾਈਵੇਟ ਬੰਦੇ ਬਾਰਡਰ ਤੇ ਲਾ ਕੇ ਉਹ ਗੋਲੀ ਚਲਾਈ ਜਾਂਦੇ। ਇਹ ਤੇ ਮੈਂ ਨਾ ਕਮਾਲ ਕਰਦੇ ਆ। ਇੰਨਾ ਝੂਠ, ਇਹ ਭਾਰਤ ਨੂੰ ਲੋਕਾਂ ਨੂੰ ਉੱਠਣਾ ਪਊਗਾ। ਕਦੀ ਮਨੀਪੁਰ 'ਚ ਦੰਗੇ ਕਰਾਉਣੇ, ਕਦੀ ਹੋਰ ਪਾਸੇ ਖੜਨਾ, ਇਹ ਯੋਜਨਾ ਬੰਦ ਹੋ ਰਿਹਾ। ਇਹ ਕਿਸਾਨ ਜਿਹੜੇ ਤੇਰੇ ਸਾਰੇ ਪੱਤੇ ਕੁੱਟੂਗਾ, ਜੋ ਮਰਜ਼ੀ ਜ਼ੋਰ ਲਾ। ਇਹ ਪੜ੍ਹੀ ਲਿਖੀ ਜਮਾਤ ਹੁੰਦੀ ਆ। ਹਰਿਆਣੇ ਤੋਂ ਵੀਰ ਆ, ਹਿੰਦੂ ਵੀਰ ਆ, ਇਹਦੀ ਇੰਟਰਵਿਊ ਕਰ ਲਓ ਜੀ।
ਤਾਂ ਜੀ ਕਿਵੇਂ ਵੇਖਦੇ ਹੋ ਤੁਸੀਂ ਹਰਿਆਣੇ ਤੋਂ ਪੰਜਾਬ ਦੇ ਕਿਸਾਨਾਂ ਦੇ ਨਾਲ ਜਿਸ ਤਰੀਕੇ ਨਾਲ ਤਸ਼ੱਦਦ ਹੋ ਰਹੀ ਆ, ਤਾਂ ਤੁਹਾਡੇ ਉੱਤੇ ਵੀ ਕਈ ਤਰ੍ਹਾਂ ਦੀਆਂ ਜੋ ਰੁਕਾਵਟਾਂ ਕਿ ਤੁਸੀਂ ਇੱਥੇ ਨਾ ਪਹੁੰਚ ਸਕੋ, ਕਈ ਸਰਕਾਰ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ ਵੀ?
भाई, किसान किसानों ने छोड़ के पत्रकारों पे भी अत्याचार हो रहा है। जैसे आप कह रहे हो पत्रकारों पे भी कल हमारे सीआईए के, हरियाणा पुलिस के सीआईए जो वो भी छापेमारी कर रही है। भाई, पत्रकारों को ये कहा जा रहा है कि आपने वहाँ कवरेज नहीं करनी। और हमारे किसान जो इसमें भाग ले रहे हैं, जैसे हमारे हम यहाँ रहते हैं लगातार 10-12 दिन हो गए, हम किसी के पास फोन करते हैं हरियाणा में, उनका फोन ट्रेस करके उसको भी नोटिस दिया जा रहा है। सीआईए उसको बार बार छापे मार रही है। ये कह रही है आप जो आंदोलन में भाग लेने वाले हो आप वो हो और आपको नोटिस दिया जा रहा है। और जो कल की घटना है, ये आरएसएस के जो लोग हैं वो जानबूझ के, मैं कहूँगा कि जांच का विषय बनेगा ये, क्योंकि जो इन्होंने भी कैमरे लगा रखे हैं, जब सुप्रीम कोर्ट में यह मामला जाएगा उनके कैमरे भी चेक किए जाएंगे। जो उन्होंने अपने बीच में मिलिट्री के बीच में एक आरएसएस के गुंडे जो मैं कहूँगा गुंडे हैं वो उनके छोड़ रखे हैं, वो कृपाला और जो चक्कू गंडासी वो सारे ले रहे हैं हाथ में, उनके कैमरे भी जब चेक किए जाएंगे सुप्रीम कोर्ट के आदेश अनुसार, हम इसमें किसान भी हमारे इसमें सुप्रीम कोर्ट में जाएंगे। जब ये आदेश आएगा तो सुप्रीम कोर्ट से उनका कैमरे भी चेक किए जाएंगे, वो डिलीट करेंगे उसको, क्यों वो अपने बंदों को पहले छोड़ते हैं और जय श्री राम के नारे और धर्म के नारे इस किसान की लड़ाई को धर्म में पलटना चाहते हैं, क्योंकि हिंदू मुस्लिम सिख ईसाई सारे भाई हैं, लेकिन ये जानबूझ के एक सिख और हिंदू को लड़ाना चाहते हैं आपस में।
ਜਿਸ ਤਰੀਕੇ ਨਾਲ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡੇ ਘਰ ਤੱਕ ਵੀ ਕੋਈ ਸੰਮਣ ਗਿਆ ਹੁਣ ਤੱਕ?
बिल्कुल, तीन बारी समन जा लिए, क्यों मैं 9 तारीख से आंदोलन में हूँ। 9 तारीख से जब हमारा महिला चौक से ये आंदोलन चला था, उस टाइम भी भाई अभिमन्यु कुहाड़ के साथ हम वहीं से शुरू से हैं। हमारे घर डेली एक बार जिप्सी जरूर जाती है और नोटिस तीन आए हुए हैं, भाई आपने ये कर दिया उस दिन, 14 तारीख ने ये किया आपने, 10 तारीख ने वो किया, कल वाले के बारे में भी आपने भड़काऊ भाषण दिए वहां से। तो लेकिन ये बार बार पुलिस तंग कर रही है। हरियाणा जो खट्टर सरकार है, वो खट्टर नहीं, वो खटारा सरकार है। वो एक किसान की लड़ाई को एक धर्म की जाति में बदलना चाहती है, क्यों बीजेपी सरकार है हरियाणा में, वो जाति धर्म के नाम पर लड़ाना चाहती है।
ਜੀ, ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਆਏ ਸਨ ਕਿਸਾਨ, ਜਿੱਥੇ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਤੁਹਾਡੀ ਗੱਲ ਕਰਾਈ ਤੇ ਨਾਲ ਦੀ ਨਾਲ ਜੋ ਹਰਿਆਣਾ ਦੇ ਕਿਸਾਨ ਹੈਗੇ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਜੋ ਹਰਿਆਣਾ ਸਰਕਾਰ ਹੈਗੀ ਆ, ਉਹ ਤਸ਼ੱਦਦ ਕਰ ਰਹੀ ਆ। ਜਿੱਥੇ ਪੰਜਾਬ ਦੀ ਕਿਸਾਨੀ ਦੇ ਨਾਲ ਇਸ ਤਰੀਕੇ ਨਾਲ ਤਸ਼ੱਦਦ ਹੋ ਰਿਹਾ, ਉੱਥੇ ਹਰਿਆਣਾ ਦੇ ਕਿਸਾਨ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਜਿਹੜੇ ਸੰਮਣ ਨੇ ਜੋ ਸਰਕਾਰ ਲਗਾਤਾਰ ਕਰ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਹੁਣ ਵੀ ਸਾਂਝਾ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਫੋਰਸ ਹੈ, ਉਹ ਲਗਾਤਾਰ ਉਸੇ ਤਰੀਕੇ ਦੇ ਨਾਲ ਤੈਨਾਤ ਹੈਗੀ ਹੈ। ਤਾਂ ਉੱਥੇ ਦੂਜੇ ਤਰਫਾ ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਇੱਥੇ ਜੋ ਆਪਣਾ ਰੋਸ ਪ੍ਰਗਟ ਕੀਤਾ ਜਾ ਰਿਹਾ। ਤਾਂ ਹੁਣ ਜਿਸ ਤਰੀਕੇ ਦੇ ਨਾਲ ਕੱਲ੍ਹ ਵਾਲੀ ਹਿੰਸਾ ਹੋਈ ਆ, ਜਿਸ ਤਰੀਕੇ ਨਾਲ ਇੱਕ ਨੌਜਵਾਨ ਦੀ ਜਾਨ ਜਾਂਦੀ ਆ, ਤਾਂ ਉਹਦਾ ਇਨਸਾਫ ਜੋ ਆ ਕਿਸਾਨ ਉਹ ਵੀ ਜੋ ਸਰਕਾਰ ਤੋਂ ਮੰਗਣਾ ਚਾਹੁੰਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਖਨੌਰੀ ਬਾਰਡਰ।